ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਮੇਰੇ ਸਾਹਮਣੇ ਗੱਲ ਆਈ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਾ। ਉਹ ਇਹ ਆ ਕਿ ਮੈਨੂੰ ਪਤਾ ਲੱਗਾ ਕਿ ਜਦੋਂ ਜਿਹੜੇ ਨੌਕਰੀ ਪੇਸ਼ਾ ਲੋਕ ਕਰਦੇ ਆ ਨਾ, ਤੇ ਜਦੋਂ ਉਹ ਕੰਮ 'ਤੇ ਚਲੇ ਜਾਂਦੇ ਆ, ਕੰਮ 'ਤੇ ਜਾਂਦੇ ਆ ਤੇ ਆਪਣਾ ਲੀੜਾ ਬਿਸਤਰਾ, ਨਾ, ਲੀੜਾ ਕੱਪੜਾ ਜਿਹੜਾ ਹੁੰਦਾ ਉਹਨਾਂ ਦਾ, ਪੁਰਾਣੇ ਕੱਪੜੇ ਜਿਹੜੇ ਜਿੱਦਾਂ ਮੰਨ ਲਓ, ਪੁਰਾਣੇ ਕੱਪੜੇ ਲਾਹ ਲਾਹ ਕੇ ਤੇ ਬੈੱਡ 'ਤੇ ਸੁੱਟ ਦਿੰਦੇ ਆ। ਸੁੱਟ ਕੇ ਤੇ ਉਹ ਕੰਮ 'ਤੇ ਚਲੇ ਜਾਂਦੇ। ਉਹਨਾਂ ਕੰਮ 'ਤੇ ਛੇਤੀ ਹੁੰਦੀ ਹੈ, ਕਿਸੇ ਨੇ ਕਿਤੇ ਜਾਣਾ ਹੁੰਦਾ, ਕਿਸੇ ਨੇ ਕਿਤੇ ਦਫ਼ਤਰ, ਕਿਤੇ ਵੀ ਡਿਊਟੀ 'ਤੇ ਜਾਣਾ ਹੁੰਦਾ। ਉਹਨਾਂ ਨੂੰ ਹੁੰਦਾ ਵੀ ਕਿਹੜਾ ਵੇਲਾ ਜਲਦੀ ਜਲਦੀ ਤਿਆਰ ਹੋਈਏ, ਨਿਕਲੀਏ, ਚੱਲ ਜਾਈਏ। ਤੇ ਇੱਥੇ ਕੀ ਹੁੰਦਾ ਵੀ ਜਦੋਂ ਬੰਦਾ ਸ਼ਾਮ ਨੂੰ ਕੰਮ ਤੋਂ ਆਉਂਦਾ, ਨੌਕਰੀ ਪੇਸ਼ੇ ਤੋਂ, ਜਨਾਨੀ ਆਉਂਦੇ ਪਤਾ ਕਹਿੰਦੀ ਆ? ਕਹਿੰਦੀ ਵੀ ਤੁਸੀਂ ਕੱਪੜੇ ਲਾਹ ਲਾਹ ਕੇ ਬੈੱਡ 'ਤੇ ਸੁੱਟ ਜਾਂਦੇ ਜੇ, ਤੇ ਇਹਨਾਂ ਨੂੰ ਕਿੱਲੀਆਂ 'ਤੇ ਨਹੀਂ ਟੰਗ ਸਕਦੇ? ਤੇ ਬੰਦਾ ਕਹਿੰਦਾ ਵੀ ਮੈਨੂੰ ਛੇਤੀ ਸੀ, ਮੈਂ ਲੇਟ ਹੋਣ ਡਿਆ ਸੀ ਕਰਕੇ ਮੈਂ ਚਲੇ ਗਿਆ ਵਾਂ। ਇੱਥੋਂ ਸੋਚਣ ਵਾਲੀ ਗੱਲ ਆ ਵੀ ਜਦੋਂ ਬੰਦਾ ਕੋਈ ਨੌਕਰੀ ਪੇਸ਼ਾ ਕਰਦਾ ਵਾ ਤੇ ਉਹ ਕੰਮ 'ਤੇ ਜਾਂਦਾ, ਡਿਊਟੀ 'ਤੇ ਜਾਂਦਾ, ਤੇ ਮਗਰੋਂ ਜਿਹੜੀਆਂ ਮੇਰੀਆਂ ਭੈਣਾਂ, ਬੀਬੀਆਂ ਸਾਡੀਆਂ ਜਿਹੜੀਆਂ ਘਰਾਂ 'ਚ ਹੀ ਕੰਮ ਕਰਦੀਆਂ ਵਾ, ਤੇ ਉਹਨਾਂ ਦਾ ਤਾਂ ਕੰਮ ਹੀ ਇਹੋ ਆ, ਜਦੋਂ ਬੰਦਾ ਤਿਆਰ ਹੋ ਕੇ ਕਿਤੇ ਕੰਮ 'ਤੇ ਜਾਂਦਾ, ਡਿਊਟੀ 'ਤੇ ਜਾਂਦਾ, ਜਿਹੜੇ ਮਗਰੋਂ ਲੀੜਾ ਕੱਪੜਾ ਉਹਨਾਂ ਨੇ ਉਹ ਸਾਂਭਣਾ ਸੂਤਣਾ ਹੁੰਦਾ। ਪਰ ਕੀ ਆ ਵੀ ਇੱਥੇ ਬੀਬੀਆਂ ਆਉਂਦਿਆਂ ਦਬਕੇ ਮਾਰਨ ਲੱਗ ਪੈਂਦੀਆਂ ਵਾ ਵੀ ਤੁਸੀਂ ਆਹ ਖਿਲਾਰਾ ਪਾ ਗਏ, ਆਹ ਪਾ ਗਏ, ਮੈਨੂੰ ਸਾਰਾ ਦਿਨ ਲੰਘ ਗਿਆ ਲੀੜਾ ਕੱਪੜਾ ਚੁੱਕਦੀ ਨੂੰ। ਪਰ ਦੋਸਤੋ, ਇੱਥੇ ਇੱਕ ਗੱਲ ਹੋਰ ਵੇਖਣ ਵਾਲੀ ਆਈ ਆ, ਵੇਖਣ ਵਾਲੀ, ਸੋਚਣ ਵਾਲੀ, ਵੀ ਜਦੋਂ ਆਦਮੀ ਮਰ ਜਾਂਦਾ, ਜਦੋਂ ਆਦਮੀ ਮਰ ਜਾਂਦਾ ਤੇ ਉਹੋ ਹੀ ਕੱਪੜੇ ਜਿਨ੍ਹਾਂ ਨੂੰ ਕਹਿੰਦੀ ਵੀ ਤੁਸੀਂ ਟੰਗ ਨਹੀਂ ਸਕਦੇ, ਆਪਣੇ ਕਿੱਲੀਆਂ ਦੇ ਉੱਤੇ ਸੁੱਟ ਜਾਂਦੇ ਜੇ, ਉਹ ਆ ਜੇ, ਉਹਨਾਂ ਕੱਪੜਿਆਂ ਨੂੰ ਮੁੜ ਕੇ ਫੜ ਫੜ ਕੇ ਨਾ ਫਿਰ ਤੇ ਰੋਂਦੀਆਂ ਰੋਂਦੀਆਂ, ਲੰਮੇ ਲੰਮੇ ਵੈਣ ਪਾ ਕੇ, ਆਹ ਮੇਰੇ ਸਰਦਾਰ ਦੇ ਕੱਪੜੇ ਆ, ਐਂ ਹੀ, ਜਿਉਂ ਹੀ, ਫਲਾਣ ਹੀ। ਫਿਰ ਬੀਬੀਆਂ ਨੂੰ ਵੀ ਕਹਿੰਦੀਆਂ, ਆਹ ਜਿਹੜਾ ਕੱਪੜਾ ਜਦੋਂ ਪਾਉਂਦਾ ਹੁੰਦਾ ਸੀ ਤੇ ਬਹੁਤ ਸੋਹਣਾ ਲੱਗਦਾ ਹੁੰਦਾ ਸੀ। ਮੈਂ ਆਪਣੇ ਘਰ ਵਾਲੇ ਨੂੰ ਕਦੀ ਅੱਜ ਤੱਕ ਫਿੱਟੇ ਮੂੰਹ ਨਹੀਂ ਸੀ ਆਖਿਆ। ਤੇ ਦੋਸਤੋ, ਇਹ ਗੱਲ ਮੈਂ ਤੁਹਾਡੇ ਨਾਲ ਇਸ ਕਰਕੇ ਸਾਂਝੀ ਕੀਤੀ ਆ ਵੀ ਮੈਂ ਆਪਣੇ ਬੀਬੀਆਂ ਭੈਣਾਂ ਨੂੰ ਇਹ ਦੱਸਣਾ ਚਾਹੁੰਦਾ ਵਾਂ ਕਿ ਜਿਹੜੇ ਤੁਹਾਡੇ ਆਦਮੀ ਆ ਕੰਮ 'ਤੇ ਜਾਂਦੇ, ਉਹਨਾਂ ਨੂੰ ਕੰਮ 'ਤੇ ਜਾਣਾ ਜ਼ਰੂਰੀ ਹੁੰਦਾ। ਕੰਮ 'ਤੇ ਜਾਣਾ ਜ਼ਰੂਰੀ ਹੁੰਦਾ, ਕਿਉਂਕਿ ਕੋਈ ਠੇਕੇ 'ਤੇ ਲੱਗਾ, ਉਹਨੇ ਜਾ ਕੇ ਟਾਈਮ ਨਾਲ ਦੁਕਾਨ ਖੋਲ੍ਹਣੀ ਆ, ਕੋਈ ਦਫ਼ਤਰ ਲੱਗਾ, ਕੋਈ ਦੁਕਾਨ 'ਤੇ ਲੱਗਾ, ਕੋਈ ਕਿਤੇ ਲੱਗਾ, ਡਿਊਟੀ ਵਾਲੇ ਬੰਦੇ ਨੇ ਕੰਮ 'ਤੇ ਜਾਣਾ ਉਹਦਾ ਬਹੁਤ ਜ਼ਰੂਰੀ ਹੁੰਦਾ। ਤੇ ਜਿਹੜੀਆਂ ਬੀਬੀਆਂ ਘਰਾਂ 'ਚ ਕੰਮ ਕਰਦੀਆਂ, ਉਹਨਾਂ ਦਾ ਵੀ ਇਹੋ ਕੰਮ ਹੀ ਆ, ਇਹੋ ਫਰਜ਼ ਆ ਵੀ ਬੰਦਾ ਕੰਮ 'ਤੇ ਚੱਲ ਜਾਂਦਾ, ਮਗਰੋਂ ਘਰ ਨੂੰ ਸਾਂਭਣਾ ਸੂਤਣਾ। ਤੇ ਮੇਰੀਆਂ ਭੈਣਾਂ ਜਿਹੜੀਆਂ, ਵੀਰਾਂ ਨੂੰ ਮੰਦਾ ਚੰਗਾ ਨਾ ਆਖਿਆ ਕਰੋ, ਆਪੋ ਆਪਣੀ ਜ਼ਿੰਮੇਵਾਰੀ ਜਿਹੜੀ ਹੈ ਸੰਭਾਲ ਕੇ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।